ਬਾਬੇ, ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਆ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਆਪਣੇ ਮੋਟਰਸਾਈਕਲ ਤੇ ਲਾਉਣ ਚੱਲੇ ਆ ਲਾਈਟਾਂ ਤੇ ਰਾਜ ਆਇਆ ਆਪਣੇ ਘਰੇ ਅੱਜ।
ਅਸੀਂ ਵੀ ਆ ਬ్రో।
ਛੂ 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 ਛੂ।
ਯਾ ਯਾ ਯਾ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਛੂ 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 ਛੂ।
ਤੇ ਹੁਣ ਆਪਾਂ ਮੋਟਰਸਾਈਕਲ ਪਹਿਲਾਂ ਖੋਲਦੇ, ਫਿਰ ਆਪਾਂ ਉਹਦੇ ਲਾਈਟਾਂ ਲਾਵਾਂਗੇ। ਤੁਹਾਨੂੰ ਮੋਟਰਸਾਈਕਲ ਦਿਖਾ ਦਈਏ।
ਇਹਨੂੰ ਮੈਂ ਕਿੰਨੇ ਯਾਰ ਦੱਸਿਆ, ਇਹ ਤਾਂ ਬਹੁਤ ਲਾ ਵੀ ਕਿੰਨੇ ਯਾਰ
ਆਹ ਮੋਟਰਸਾਈਕਲ ਦੇ ਲਾਈਟਾਂ ਲਾਵਾਂਗੇ ਤੇ ਆਹ ਸਮਾਨ ਲਾਈ ਜਾਂਦੇ ਦਾ ਬਸ।
ਕਰ ਦੇਣਾ ਵਿਚਾਰ ਨੂੰ ਚਲਾਉਣਾ ਘੱਟ ਆਣਾ
ਆਹ ਦੇਖੋ ਜੀ, ਆਹ ਪੂਛ ਲੈਣ ਭੇਜੇ, 15-20 ਮਿੰਟ ਲਾਇਆ, ਕੋਲੇ ਘਰ ਸੀ, ਕਾ ਨਾਲ ਗਿਆ ਸੀ ਬਾਡੀ ਬਿਲਡਰ ਇਹਨਾਂ ਦੇ।
ਪੂਸ ਦਿਖਾ।
ਅਸੀਂ ਵੀ ਆਈ।
ਆਹ ਲੈ ਆਪਣੀ ਪੂਸ ਆ ਗਈ ਬਾਈ, ਅੱਧੀ ਪੂਸ ਵਧੀਆ ਪਈ ਆ ਸਾਫ।
ਯਾ ਯਾ ਬੇਬੀ ਗੋ।
ਧੋਵੋ ਹੁਣ ਇਹਨਾਂ ਦਾ ਧਵਾਉਂਦੇ ਆ ਬਾਈ, ਇਹ ਪੂਸ ਧੋਵੋ ਯਾਰ,
ਬੇਬੀ ਗੋ ਯਾ ਯਾ।
ਤਾਂ ਓਏ ਸਹੀ ਕਰੋ, ਉਦੋਂ ਨੂੰ ਸਲਾਂਸਰ ਕੱਸ ਲਈਏ ਮਿੱਤਰੋ, ਜਾ ਕੇ ਪਹਿਲਾਂ ਸਲਾਂਸਰ ਕੱਸ ਲਈਏ।
ਫਿਰ ਤੁਹਾਡਾ ਬਲੌਗ ਬਣਾਵਾਂਗੇ।
ਹੁਣ ਆ ਬੂਜੋ ਬੈਠਾ ਅੱਜ ਵਿਚਾਰਾ ਬੰਨਿਆ। ਹਾਂ ਬੂਜੋ, ਕਿਵੇਂ ਆ?
ਕੋਈ ਨਾ ਬਾਟੇ ਮਾਪੇ ਚਲਾ ਲੂ ਵਾਲਾ ਲੈ ਯਾਰ ਆ ਪਾਣੀ ਪੀ ਲੈਂਦੇ ਆ ਗਿਆ।
ਪੱਕਾ ਗੱਲ ਆ? ਓਕੇ। ਤੇ ਹੁਣ ਸਲਾਂਸਰ ਕੱਸ ਲਈਏ ਪਹਿਲਾਂ ਸਭ ਤੋਂ ਪਹਿਲਾਂ। ਲਓ ਜੀ, ਜੱਗੂ ਉਸਤਾਦ ਜੀ ਲੱਗਿਆ ਸਲਾਂਸਰ ਵਾਲੇ ਨਾੜ ਖੋਲਣ ਤੇ ਸਲਾਂਸਰ ਖੋਲ ਲਈਏ, ਫਿਰ ਉਹ ਕਸਾਂਗੇ ਜਾਮੇ ਵਾਲਾ। ਪੂਰੀ ਗੱਲਬਾਤ ਐਂਡ ਕਰਨੀ ਜੱਗੂ ਕਹਿੰਦਾ ਹਨਾ।
ਓਏ ਚਾਬੀ ਗਲਤ ਚੱਕ ਲਈ ਯਾਰ।
ਆ ਲੈ 10 ਨੰਬਰ ਦੀ।
ਹਾਂ ਬਈ ਹੁਣ ਖੋਲਦੇ ਆ, ਇਹ ਤੋਂ ਬਾਅਦ ਦਿਖਾਉਣਾ ਤੁਹਾਨੂੰ ਰੈਡੀ ਕਰਕੇ ਸਲਾਂਸਰ ਲਾ ਕੇ।
ਹਾਂ, ਸਲਾਂਸਰ ਲਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਬਾਜ ਕਿਵੇਂ ਆਊਗੀ। ਉਸਤਾਦ ਹੁਣੀ ਆਪ ਝੂਟੇ ਲੈਂਦੇ ਫਿਰਦੇ ਆ। ਕੀ ਕਰਦਾ ਓਏ? ਕਹਿ ਲਾਈਕ ਕਰੋ, ਸਬਸਕ੍ਰਾਈਬ ਕਰੋ। ਬਾਬੇ, ਅੱਜ ਅਸੀਂ ਮੋਟਰਸਾਈਕਲ ਮੋਡੀਫਾਈ ਕਰਨ ਲੱਗੇ ਆ, ਇਹ ਰੌਲਾ ਪਾਉਣ ਆਏ ਆ। ਆ ਗਿਆਨੀ ਨੇ ਦੇ ਭਰਾ ਨੇ ਕੁੱਟਿਆ ਤੇ ਆਹ ਕਰਦ ਮਾਰੀ ਅੱਖ ਤੇ ਦੇ ਦੋ ਹੋ ਗਿਆ। ਆਸ ਕੀ ਕਰਨੀ ਜੀ। ਆਹ ਦੇਖੋ ਮਹਾਰਾਜ ਜੀ ਕ੍ਰਿਸ਼ਨ ਸਿੰਘ, ਤੇ ਆਹ ਦੇਖੋ ਲੈ, ਤੇ ਆਹ ਆਪਣਾ ਛੋਟਾ ਜਿਹਾ ਘਰ ਆ, ਬਸ ਆਪਣਾ ਛੋਟਾ ਜਿਹਾ ਘਰ ਆ। ਚੁੱਪ ਕਰ ਜਾ, ਭਕਾਈ ਮਰੀ ਨਾ ਵਿੱਚ। ਆ ਬਸ ਛੋਟਾ ਜਿਹਾ ਘਰ ਆ ਆਪਣਾ ਜੀ, ਕੋਈ ਗੱਲ ਨਹੀਂ ਜੀ, ਪਰਮਾਤਮਾ ਪਾਊਗਾ ਨਵਾਂ। ਉਸਤਾਦ ਜੀ ਆਪਣੇ ਖੋਲੀ ਜਾਂਦੇ ਆ ਹਜੇ ਤਾਂ। ਹਾਂਜੀ ਬਾਬੇ, ਤੁਹਾਨੂੰ ਪਤਾ ਗਾ ਜੋੜਨ ਲਈ ਚੇਪੀ ਦੀ ਵੀ ਲੋੜ ਪੈਂਦੀ ਹੈ।
ਹਾਂ ਜੋੜਨ ਤਾਰਾਂ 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 ਗਲਤ ਨਹੀਂ, ਤਾਰਾਂ ਆਪਣੇ ਘਰੇ ਦੋ ਪਈਆਂ ਬਾਈ, ਉਹ ਵੀ ਮੈਂ ਵਰਕਸ਼ਾਪ ਚ ਜਿਹਨੂੰ ਲੈ ਕੇ ਆਇਆ ਸੀਗਾ ਦੋ।
ਜੱਗੂ ਦੀ ਗੱਲ ਸਹੀ ਆ, ਤਾਰਾਂ ਜੋੜਨ ਵਾਸਤੇ ਚੇਪੀ ਵੀ ਚਾਹੀਦੀ ਆ। ਹੁਣ ਚੇਪੀ ਲੈਣ ਚੱਲਦੇ ਹਾਂ ਅਸੀਂ। ਹਾਂ, ਉਹ ਵੀ ਜੱਗੂ ਘਰੋਂ ਜਾ ਕੇ ਲੈ ਕੇ ਆਵਾਂਗੇ ਤੇ ਚੱਲਦੇ ਆ, ਲੈ ਕੇ ਆਵਾਂਗੇ।
ਹਨੇਰਾ ਬਹੁਤ ਹੋ ਚੁੱਕਾ ਸਾਨੂੰ, ਹਨੇਰਾ ਹੋ ਜਾਣਾ ਮੋਟਰਾਂ ਚਾਰ।
ਬਹੁਤ ਨਹੀਂ ਰਹੂਗਾ ਸਲਾਂਸਰ ਕਰਤਾ ਜੀ।
ਆਪਾਂ ਬਾਈ ਯਾਰ ਸਲਾਂਸਰ ਕੱਸਤਾ ਯਾਰ, ਸੱਚ ਸਲਾਂਸਰ ਤਾਂ ਆਪਾਂ ਰੈਡੀ ਕਰਤਾ, ਬਾਅਦ ਸੁਣਾਉਂਦੇ ਆ ਤੁਹਾਨੂੰ। ਨਾਲੇ ਲਾਈਟਾਂ ਲਾਵਾਂਗੇ, ਨਾਲੇ ਲਾਈਟਾਂ ਦਿਖਾ ਲਾਂਗੇ। ਇੰਡੀਕੇਟਰਾਂ ਦੇ ਕਾਰਨ ਆਪਾਂ ਲਾਈਟਾਂ ਆਪਾਂ ਨਾ ਸੋਚ ਨਹੀਂ ਲਾਉਣੀ ਹੈਗੀ ਯਾਰ, ਆਪਣੇ ਕੋਲ ਨਾ ਪੈਸਿਆਂ ਦੀ ਥੋੜ ਦਿੱਤੀ ਆ। ਆ ਬੱਤ ਘਰੇ ਵਾਲਾ ਹਨੇਰਾ ਹੋ ਗਿਆ ਬਈ।
ਉਹ ਖੇਡੀ ਹੈ ਨਾ ਤੂੰ
ਆਹ ਦੇਖ ਲਓ ਜਵਾਕਾਂ ਹਨਾ ਯਾਰ,
ਜਾਂਦੇ ਜੀ ਬਸ ਹੁਣ ਜੱਗੂ ਦੇ ਘਰੇ। ਲਓ ਜੀ, ਮਗਰਾੜ ਥੱਲੇ ਲਾਤੀਆਂ ਲਾਈਟਾਂ, ਐ ਲਾਈਆਂ ਗਈਆਂ ਪੇਚ ਨਾਲ, ਤੇ ਹੁਣ ਇਹਨੂੰ ਲਾਉਨੇ ਆ ਆਪਾਂ ਇਹਦੇ ਵਿੱਚ।
ਕਰਦੇ ਆ ਬਲੌਗ
ਜੱਗੂ, ਟਾਈਮ ਬਹੁਤ ਹੋ ਗਿਆ ਨਾ, ਸਮਾਨ ਹੀ ਮਿਲਿਆ ਪਹਿਲਾਂ।
ਯਾ ਬੋਲਾ ਟਾਈਮ ਲੱਗ ਬਹੁਤ ਔਖਾ।
ਹੁਣ ਕਰਦੇ ਆ ਤੇ ਨਾਲੇ ਕਰਨਾ ਲੰਡਾ ਤੇ ਲਾਵਾਂਗੇ। ਕਿੱਧਰ ਵਿੱਚ ਟਾਰਚ ਮਾਰੀ ਜਾਂਦਾਗਾ?
ਓਏ ਚਾਨਣ ਚਾਨਣ ਕਰ ਰਿਹਾ।
ਅੱਛਾ ਬਾਹਰ ਲਿਆ ਦੀ।
ਤੇ ਬਾਬਿਓ, ਆਪਣਾ ਕੰਮ ਥੋੜਾ ਕੁ ਰਹਿ ਗਿਆ ਬਸ, ਐਂ ਮੰਨ ਕੇ ਚੱਲੋ 90% ਹੋ ਗਿਆ, 10% ਹੀ ਰਹਿ ਗਿਆ। ਤੇ ਟਾਈਮ ਚੈੱਕ ਕਰ ਲਓ ਤੁਸੀਂ, 9 ਵੱਜ ਕੇ 17 ਮਿੰਟ ਹੋ ਗਏ। ਤੇ ਸ਼ਾਮ ਨੂੰ ਲੱਗੇ, ਕੋਈ 7:30 ਵਜੇ ਲੱਗੇ ਸੀਗੇ। ਤੇ ਮਗਰ ਲੰਡਾ ਹੋ ਗਿਆ, ਸਲਾਂਸਰ ਲੱਗ ਗਿਆ ਜਾਮੇ ਦਾ, ਤੇ ਲਾਈਟਾਂ ਵੀ ਲੱਗ ਗਈਆਂ ਥੱਲੇ ਹੇਠਾਂ। ਆਹ ਦੇਖ ਲਓ, ਬਸ ਮੂਹਰੋਂ ਖੋਲਿਆ ਹੋਇਆ ਹੈਗਾ ਤੇ ਕਨੈਕਸ਼ਨ ਕਰਨੇ ਆ ਬਸ। ਹੇਠਾਂ ਵੀ ਲੱਗ ਗਈਆਂ ਦੇ।
ਹੇਠਾਂ ਨਹੀਂ ਹੁੰਦਾ ਬ੍ਰੋ, ਥੱਲੇ ਹੁੰਦਾ।
ਤੇ ਆਹ ਲੱਗ ਗਈਆਂ ਬਸ, ਤੇ ਕਨੈਕਸ਼ਨ ਕਰਨ ਵਾਲੇ ਰਹਿ ਗਏ, ਕਰਦੇ ਆ। ਹਾਂਜੀ ਬਾਬੇ, ਲਾਈਟਾਂ ਦਾ ਹੋ ਗਿਆ ਕੰਮ ਆਪਣਾ ਪੂਰਾ। ਥੱਲੇ ਵੀ ਲੱਗ ਗਈਆਂ, ਮਗਰ ਵੀ ਲੱਗ ਗਈਆਂ, ਜਾਮੇ ਦਾ ਸਲਾਂਸਰ ਵੀ ਲੱਗ ਗਿਆ। ਕਿਵੇਂ ਫੀਲ ਹੋ ਰਿਹਾ?
ਨਾਈਸ ਬਾਈ, ਮਿਹਨਤ ਬਹੁਤ ਹੀ ਕਰੀ ਯਾਰ।
ਹਾਂ, ਚੱਲ ਚੰਗਾ।
ਚਲ ਓਕੇ ਬਾਈ, ਹਨੇਰਾ ਹੋ ਗਿਆ।
ਓਕੇ ਜੀ, ਓਕੇ। ਚੰਗਾ ਬਾਬਿਓ, ਅੱਜ ਦਾ ਵਲੌਗ ਕਰਦੇ ਹਾਂ ਇੱਥੇ ਐਂਡ। ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ? ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ। Bye bye.